ਬਿਕਰਮ ਸਿੰਘ ਮਜੀਠੀਆ ਵੱਲੋਂ ਜਿਹੜਾ ਹੈਗਾ, ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਆ, ਮੁੱਛਾਂ ਤੇ ਹੱਥ ਤਾ ਦਿੱਤਾ ਗਿਆ ਤੇ ਉਹਨੂੰ ਇਸ ਢੰਗ ਨਾਲ ਦਬਕਾ ਵੀ ਮਾਰਿਆ ਗਿਆ, ਜਾਣੀ ਕਿ ਸਭ ਤੋਂ ਇਹ ਲੱਗ ਰਿਹਾ ਸੀਗਾ ਵੀ ਉਹ ਪੂਰਾ ਪਲਾਨ ਸੀ। ਸੀਆਈਏ ਸਟਾਫ ਦੇ ਵਿੱਚ ਖਰੜ ਇੰਟਰਵਿਊ ਹੋਈ ਆ। ਇੰਟਰਵਿਊ ਹੋਈ ਸੀ ਭਾਵੇਂ ਕਿ ਪੰਜਾਬ ਪੁਲਿਸ ਹੱਥ ਝਾੜ ਗਈ ਸੀ ਵੀ ਸਾਡੇ ਪੰਜਾਬ ਵਿੱਚ ਨਹੀਂ ਹੋਈ, ਨਾ ਪੰਜਾਬ ਦੀ ਜੇਲ੍ਹ 'ਚ ਹੋਈ ਆ, ਕਿਉਂਕਿ ਉਹ ਰਾਜਸਥਾਨ ਜੇਲ੍ਹ 'ਚ ਹੋਈ ਆ।
ਬੰਬੀਹਾ ਗੈਂਗ ਨੇ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਜਿਹੜਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ, ਤੇ ਉਹਨਾਂ ਨਾਲ ਇੱਕ ਨੌਜਵਾਨ ਵੀ ਮੌਜੂਦ ਸੀ।
ਜਾਣੀ ਕਿ ਇਸ ਤਰ੍ਹਾਂ ਦੀ ਵੀਡੀਓ ਬਣਾਈਆਂ ਗਈਆਂ ਵੀ ਪੁਲਿਸ ਬੇਬਸ ਆ, ਵੀ ਮਜੀਠੀਆ ਦੀ ਕੱਲ੍ਹ ਨੂੰ ਸਰਕਾਰ ਆ ਜਾਂਦੀ ਆ ਵੀ ਮਜੀਠੀਆ ਬਹੁਤ ਪਾਵਰਫੁੱਲ ਹੈ, ਹਾਈ ਪ੍ਰੋਫਾਈਲ ਗੈਂਗਸਟਰ ਆ, ਉਹਨੂੰ ਜੈਡ ਸੁਰੱਖਿਆ ਵਾਂਗ ਸੁਰੱਖਿਆ ਦਿੱਤੀ ਹੋਈ ਆ ਤੇ ਉਹਦੀ ਇੰਟਰਵਿਊ ਕਰ ਹੋ ਜਾਣਾ ਤੇ ਇੱਕ ਜਿਹੜਾ ਹੈਗਾ ਬਹੁਤ ਵੱਡੀ ਗੱਲ ਆ, ਸਵਾਲ ਖੜੇ ਹੁੰਦੇ ਨੇ।
ਤੁਸੀਂ ਵੇਖ ਰਹੇ ਹੋ Khabarwaaletv ਤੇ ਅੱਜ ਲੇਖਾ ਜੋਖਾ ਬੜਾ ਅਹਿਮ ਆ, ਕਿਉਂਕਿ ਅੱਜ ਜੋ ਮਸਲਾ ਅਸੀਂ ਚੱਕਣ ਜਾ ਰਹੇ ਹਾਂ ਉਸ ਮਸਲੇ ਤੇ ਜੋ ਗੱਲਬਾਤ ਅਸੀਂ ਕਰਾਂਗੇ, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜਟਪੁਰੀ। ਜਟਪੁਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਮੇਰੀ ਸੁਨੀਲ ਜੀ ਧੰਨਵਾਦ ਤੁਹਾਡਾ ਵੀ।
ਤੇ ਜਟਪੁਰੀ ਸਾਹਿਬ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਬਹੁਤ ਵੱਡਾ ਮਸਲਾ, ਕਿਉਂਕਿ ਇਹ ਮਸਲਾ ਅੱਜ ਨਹੀਂ ਦਹਾਕਿਆਂ ਦਾ, ਕਿਉਂਕਿ ਤੁਸੀਂ ਸ਼ਾਇਦ ਸਾਲਾਂ ਤੋਂ ਦਹਾਕਿਆਂ ਤੋਂ ਚੀਜ਼ਾਂ ਵੇਖ ਰਹੇ ਹੋ। ਡੀਜੀਪੀ ਚਟੋਪਾਧਿਆਏ ਅੱਜ ਵਿਜੀਲੈਂਸ ਬਿਊਰੋ ਦੇ ਆਫਿਸ ਗਏ, ਉਸ ਤੋਂ ਪਹਿਲਾਂ ਵਾਰਦਾਤ ਹੋ ਗਈ ਰਾਤੋਂ ਰਾਤ, ਬੰਬੀਹਾ ਗੈਂਗ ਨੇ ਉਸ ਦੀ ਜ਼ਿੰਮੇਵਾਰੀ ਲਈ ਲਈ ਇੱਕ Facebook ਤੇ ਪੋਸਟ ਪਾ ਦਿੱਤੀ। ਉਸ ਤੋਂ ਬਾਅਦ ਜੱਗੂ ਭਗਵਾਨਪੁਰੀਆ ਹੁਣ ਉਸ ਤੇ ਕੀ ਐਕਸ਼ਨ ਲਏਗਾ, ਤੇ ਇਸ ਦੇ ਨਾਲ ਜੋ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਸੀ ਤੇ ਉਸ ਦੇ ਵਿੱਚ ਜਿਹੜਾ DSP ਜਿਹਨੂੰ ਬਰਖਾਸਤ ਵੀ ਕਰ ਦਿੱਤਾ ਗਿਆ, ਇਹਨਾਂ ਸਾਰੇ ਮਸਲਿਆਂ ਤੇ ਗੱਲਬਾਤ ਕਰਾਂਗੇ। ਪਰ ਸਭ ਤੋਂ ਪਹਿਲਾਂ ਚਾਨਣਾ ਪਾਓ, ਅੱਜ ਜੋ ਸਾਬਕਾ ਡੀਜੀਪੀ ਚਟੋਪਾਧਿਆਏ ਵਿਜੀਲੈਂਸ ਬਿਊਰੋ ਦੇ ਆਫਿਸ ਗਏ, ਅੰਦਰ ਜੋ ਕੁਝ ਹੋਇਆ, ਲੇਕਿਨ ਬਾਹਰ ਆ ਕੇ ਜੋ ਉਹਨਾਂ ਨੇ ਗੱਲਬਾਤ ਮੀਡੀਆ ਨਾਲ ਕੀਤੀ, ਕੀ ਕਹੋਗੇ ਤੁਸੀਂ ਉਹਦੇ ਤੋਂ?
ਸੁਨੀਲ ਜੀ, ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰਦੇ ਹਾਂ ਮਜੀਠੀਆ ਦੀ, ਬਿਕਰਮ ਸਿੰਘ ਮਜੀਠੀਆ ਜਿਹੜੇ ਕਿ ਡੀਏ ਦੇ ਕੇਸ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਤੇ ਐਸਆਈਟੀ ਬਣੀ ਹੋਈ ਹੈ, ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਬਣਾਈ ਹੋਈ ਸੀ ਐਸਆਈਟੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ, ਉਹਨਾਂ ਦੇ ਸਾਂਝੇ ਜਿਹੜੇ ਹੈਗੇ ਆ ਐਕਸ਼ਨ ਕਰਕੇ ਜਿਹੜੇ ਗ੍ਰਿਫਤਾਰ ਕੀਤੇ ਗਏ ਆ, ਜਿਹੜੀ ਹੈਗੀ ਆ ਆਪਣੇ ਆਮਦਨ ਸਰੋਤਾਂ ਨਾਲੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ਾਂ ਤਹਿਤ ਉਹਨਾਂ ਦਾ ਸੱਤ ਦਿਨ ਦਾ ਰਿਮਾਂਡ ਲਿਆ ਹੋਇਆ।
ਹੂੰ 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 ਹੂੰ
ਭਾਵੇਂ ਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਜਿਹੜਾ ਹੈਗਾ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਆ, ਮੁੱਛਾਂ ਤੇ ਹੱਥ ਤਾ ਦਿੱਤਾ ਗਿਆ ਤੇ ਉਹਨੂੰ ਇਸ ਢੰਗ ਨਾਲ ਦਬਕਾ ਵੀ ਮਾਰਿਆ ਗਿਆ, ਜਾਣੀ ਕਿ ਸਭ ਤੋਂ ਇਹ ਲੱਗ ਰਿਹਾ ਸੀਗਾ ਵੀ ਉਹ ਪੂਰਾ ਪਲਾਨ ਸੀ।
ਹੂੰ ਹੂੰ
ਉਹਨਾਂ ਉਹਦੇ ਕੋਲੇ ਜਾਣਕਾਰੀ ਮਿਲ ਚੁੱਕੀ ਸੀ ਵੀ ਉਹਨੂੰ ਗ੍ਰਿਫਤਾਰ ਕਰਨ ਆਉਣਾ ਵਾ, ਐਡੇ ਕੋਈ ਗੁਪਤ ਤਰੀਕੇ ਨਾਲ ਸੀ।
ਹੂੰ
ਉਹਨੇ ਸਭ ਤੋਂ ਉਹ ਉਹ ਢੰਗ ਨਾਲ ਆਪਦੇ ਬੱਚੇ ਵੀ ਤਿਆਰ ਕੀਤੇ, ਜਿਵੇਂ ਉਹ ਬਾਅਦ ਦੇ ਵਿੱਚ ਇਹਨੂੰ ਇਮੋਸ਼ਨਲ ਟੱਚ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਔਰ ਲੋਕਾਂ ਨੂੰ ਬੁਲਾਇਆ ਗਿਆ ਹੈ ਸੀ ਪਹਿਲਾਂ ਜਿਹੜੇ ਉਹਦੇ ਸਮਰਥਕ ਸੀ, ਔਰ ਮੂਵੀ ਉਹ ਵੀਡੀਓ ਬਣਾਉਂਦੇ ਰਹੇ ਤੇ ਪੁਲਿਸ ਹੱਥ ਜੋੜ ਕੇ ਖੜੀ ਰਹੀ।
ਹੂੰ ਹੂੰ
ਜਾਣੀ ਕਿ ਇਸ ਤਰ੍ਹਾਂ ਦੀ ਵੀਡੀਓ ਬਣਾਈਆਂ ਗਈਆਂ ਵੀ ਪੁਲਿਸ ਬੇਬਸ ਆ, ਵੀ ਮਜੀਠੀਆ ਜੇ ਕੱਲ੍ਹ ਨੂੰ ਸਰਕਾਰ ਆ ਜਾਂਦੀ ਆ ਵੀ ਮਜੀਠੀਆ ਬਹੁਤ ਪਾਵਰਫੁੱਲ ਹੈ, ਜਾਣੀ ਕਿ ਹੁਣ ਬੇ ਬੇਬਸੀ ਸੀ।
ਹੂੰ ਹੂੰ ਬੇਬਸੀ ਦਿਖੀ।
ਭਾਵੇਂ ਕਿ ਲੋਕਲ ਪੁਲਿਸ ਨੇ ਆ ਕੇ ਬਾਅਦ ਦੇ ਵਿੱਚ ਜਿਹੜਾ ਹੈਗਾ ਮੋਬਾਈਲ ਵਗੈਰਾ ਲੋਕਾਂ ਦੇ ਖੋਹੇ ਔਰ ਆਪਣੀ ਕਾਰਵਾਈ ਕੀਤੀ।
ਹੂੰ ਹੂੰ ਹੂੰ
ਗ੍ਰਿਫਤਾਰੀ ਤਾਂ ਚਲੋ ਹੋ ਗਈ, ਗ੍ਰਿਫਤਾਰੀ ਚਲੋ ਪੋਲੀਟੀਕਲ ਬੰਦਿਆਂ ਦੀਆਂ ਗ੍ਰਿਫਤਾਰੀਆਂ ਜੇਕਰ ਦੇਖੀਏ, ਉਹਨਾਂ ਦੀ ਜਿਹੜੀ ਹੈਗੀ ਆ ਪਹਿਲੀ ਪੌੜੀ ਸਿਆਸਤ ਦੀ ਜੇਲ੍ਹ ਹੀ ਹੁੰਦੀ ਆ, ਪਰ ਅਜਿਹੇ ਮਾਮਲੇ ਦੇ ਵਿੱਚ ਜੇਲ੍ਹ ਮਾੜੀ ਆ ਜਿਸ ਮਾਮਲੇ ਬਾਰੇ ਪ੍ਰਚਾਰਿਆ ਗਿਆ।
ਹੂੰ ਹੂੰ
ਭਾਵੇਂ ਕਿ ਗ੍ਰਿਫਤਾਰੀ ਤਾਂ ਉਹਨਾਂ ਦੀ ਕੀਤੀ ਹੈ ਡੀਏ ਦੇ ਆਮਦਨ ਸਰੋਤਾਂ ਨਾਲੋਂ ਵੱਧ ਜਾਇਦਾਦ ਬਣਾਉਣ ਦੇ, ਪਰ ਜਿਹੜਾ ਹੈਗਾ ਉਹਨਾਂ ਨੂੰ ਕਨੈਕਸ਼ਨ ਜੋੜਿਆ ਗਿਆ ਵੀ ਵੱਡਾ ਮਗਰਮੱਛ ਜਿਹੜਾ ਨਸ਼ਿਆਂ ਦਾ ਸੌਦਾਗਰ ਨਾਲ ਜਿਹੜਾ ਕਨੈਕਸ਼ਨ ਸੀ ਫੜਿਆ ਗਿਆ।
ਹੂੰ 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 ਹੂੰ
ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਦੱਸਿਆ ਸੁਨੀਲ ਜੀ ਵੀ ਭਾਵੇਂ ਨਾਂ ਨਹੀਂ ਲਿਆ ਉਹਨਾਂ ਦਾ, ਕਿਉਂਕਿ ਅਦਾਲਤ ਦੇ ਵਿਚਾਰ ਅਧੀਨ ਆ।
ਹੂੰ ਹੂੰ ਹੂੰ
ਅਦਾਲਤ ਨੇ ਬਿਕਰਮ ਸਿੰਘ ਮਜੀਠੀਆ ਦਾ, ਹਾਂ ਨਹੀਂ ਅਦਾਲਤ ਨੇ ਫਿਲਹਾਲ ਤਾਂ ਜਿੰਦੀ ਵਿਜੀਲੈਂਸ ਬਿਊਰੋ ਦੀ ਮੰਗ ਤੇ ਉਹਨਾਂ ਨੂੰ ਰਿਮਾਂਡ ਤੇ ਪੁਲਿਸ ਰਿਮਾਂਡ ਦਿੱਤਾ ਹੋਇਆ, ਜਿਹਦੇ ਵਿੱਚ ਪੁੱਛਗਿੱਛ ਕਰ ਰਹੀ ਆ, ਜਾਣੀ ਕਿ ਪੁਲਿਸ ਪੁੱਛਗਿੱਛ ਕਰ ਰਹੀ ਆ ਵੀ ਇਹ ਕਿੱਥੋਂ ਆਏ, ਕਿਉਂਕਿ ਉਹਨਾਂ ਦਾ ਜਿਹੜਾ ਇਹ ਪੈਸਾ ਵਾ ਵੀ ਇੰਨੀਆਂ ਕੰਪਨੀਆਂ ਬਣਾਈਆਂ, ਉਸੇ ਸਾਲ ਹੀ ਮਿਨਿਸਟਰ ਬਣਿਆ ਮਿਨਿਸਟਰ ਬਣਿਆ ਜਦੋਂ ਮਿਨਿਸਟਰ ਬਣਨ ਤੋਂ ਬਾਅਦ ਹੀ ਕੰਪਨੀਆਂ ਬਣਦੀਆਂ, ਉਹਦੇ ਵਿੱਚ ਪੈਸਾ ਟਰਾਂਸਫਰ ਹੁੰਦਾ, ਮਨੀ ਲਾਂਡਰਿੰਗ ਦਾ ਮਾਮਲਾ ਵੀ ਆਉਂਦਾ, ਕਿਉਂਕਿ ਇਹਦੇ ਇਹਦੇ ਨਾਲ ਜਿਹੜਾ ਹੈਗਾ ਉਹ ਪੂਰੀ ਘੋਖ ਤੱਕ ਜਾਣ ਦੀ ਕੋਸ਼ਿਸ਼ ਕਰ ਕਰ ਰਹੇ ਨੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਹੀ ਭੋਲਾ ਡਰੱਗ ਕੇਸ ਜਿਹੜਾ ਹੈਗਾ ਉਹ ਸਾਹਮਣੇ ਆਇਆ ਸੀ, ਸਕੈਂਡਲ ਬਹੁਤ ਕਰੋੜੀ ਜਿਹੜਾ ਡਰੱਗ ਸਕੈਂਡਲ ਸੀਗਾ, ਜਿੰਦੀ ਸਿੰਥੈਟਿਕ ਡਰੱਗ ਜਦੋਂ ਸਟਾਰਟ ਹੋਈ ਆ, ਉਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਤੇ ਦੋਸ਼ ਲੱਗੇ ਸੀ।
ਫੈਸਲਾ ਦੇਣਾ ਜੇ। ਹੂੰ ਰਿਮਾਂਡ ਤੇ। ਹੂੰ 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 ਚਰਚਾ ਕਾਫੀ ਰਹੀ। ਹੂੰ ਹੂੰ ਹੂੰ
ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀਗੇ, ਉਹਨਾਂ ਨੇ ਮੁਕੱਦਮਾ ਵੀ ਦਰਜ ਕੀਤਾ ਬਿਕਰਮ ਸਿੰਘ ਮਜੀਠੀਆ ਤੇ ਤੇ ਔਰ ਗ੍ਰਿਫਤਾਰੀ ਵੀ ਪਾਈ ਆ।
ਹੂੰ ਹੂੰ
ਭਾਵੇਂ ਕਿ ਸੂਤਰ ਦੱਸਦੇ ਆ, ਕਿਉਂਕਿ ਚਰਨਜੀਤ ਸਿੰਘ ਚੰਨੀ ਨਹੀਂ ਉਦੋਂ ਤਿਆਰ ਸੀਗੇ, ਉਸ ਸਮੇਂ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਸੀ ਹੋ ਹੋਮ ਮਿਨਿਸਟਰ ਹੋਮ ਮਿਨਿਸਟਰ ਨੇ ਗ੍ਰਿਫਤਾਰੀ ਪਵਾਈ।
ਹੂੰ ਹੂੰ ਉਹ ਡਿਪਟੀ ਸੀਐਮ। ਹੂੰ ਹੂੰ
ਪਹਿਲਾਂ ਕਹਿੰਦੇ ਵੀ ਗ੍ਰਿਫਤਾਰੀ ਜਿੱਥੇ ਜਿਹਨੂੰ ਦਿੱਤਾ ਜਾਂਦਾ ਸੀਗਾ ਉਹ ਉਹ ਕੇਸ ਬਿਕਰਮ ਸਿੰਘ ਮਜੀਠੀਆ ਦੀ ਜਾਂਚ ਦਾ, ਕਿਉਂਕਿ ਭੋਲਾ ਡਰੱਗ ਕੇਸ ਦੇ ਵਿੱਚ ਭੋਲਾ ਉਹਦਾ ਨਾਮ ਜਿਹੜਾ ਹੈਗਾ ਜਗਦੀਸ਼ ਭੋਲਾ, ਉਹ ਪਹਿਲਾਂ ਲੈ ਚੁੱਕਿਆ ਸੀ, ਜਿਹਦੇ ਕਿ ਈਡੀ ਦੀ ਰਿਪੋਰਟ ਵੀ ਬਣਾਈ ਸੀ ਨਰਿੰਜਨ ਸਿੰਘ ਦੀ।
ਹੂੰ ਹੂੰ ਹੂੰ
ਨਰਿੰਜਨ ਸਿੰਘ ਨੇ, ਭਾਵੇਂ ਨਰਿੰਜਨ ਸਿੰਘ ਦੀ ਬਦਲੀ ਵੀ ਹੋ ਗਈ ਸੀ ਉਸ ਸਮੇਂ ਤੇ ਜਿਹੜਾ ਈਡੀ ਦਾ ਡਿਪਟੀ ਡਾਇਰੈਕਟਰ ਸੀ, ਪਰ ਜਦੋਂ ਉਹਦੀ ਜਿਹੜੀ ਰਿਪੋਰਟ ਤਿਆਰ ਕਰਕੇ ਉਹਦੀ ਰਿਪੋਰਟ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਗਿਆ, ਜਿਹਨੇ ਫਿਰ ਮੁਕੱਦਮਾ ਦਰਜ ਕੀਤਾ ਗਿਆ ਇੱਕ ਨੂੰ ਇੰਸਪੈਕਟਰ ਦਾ ਉਹਨੂੰ ਤਰੱਕੀ ਵੀ ਦਿੱਤੀ ਗਈ, ਜਾਣੀ ਕਿ ਇੱਕ ਅਫਸਰ ਦੇ ਮੁੰਡੇ ਨੂੰ ਤਰੱਕੀ ਵੀ ਦਿੱਤੀ ਗਈ।
ਹੂੰ ਹੂੰ
ਬਿਕਰਮ ਸਿੰਘ ਮਜੀਠੀਆ ਇੱਕ ਉਹ ਤੋਂ ਡਰਦੇ ਸੀਗੇ ਪੁਲਿਸ ਜਿਹੜੀ ਹੈਗੀ ਆ, ਕਿਉਂਕਿ ਉਹਦੇ ਪਹਿਲਾਂ ਉਹਨਾਂ ਦਾ ਵੀ ਅੰਦਰ ਜਦੋਂ ਸਰਕਾਰ ਰਹੀ ਆ, ਚੰਗਾ ਪ੍ਰਭਾਵ ਪੁਲਿਸ ਤੇ ਰਿਹਾ।
ਹੂੰ ਜੀ ਹੂੰ ਹੂੰ
ਹੁਣ ਵੀ ਜਿਹੜੇ ਐਸਐਸਪੀ ਨੇ ਗ੍ਰਿਫਤਾਰੀ ਪਾਈ ਆ, ਜਿਹੜੇ ਨੇ ਏਆਈਜੀ ਨੇ, ਸਵਰਨਦੀਪ ਸਿੰਘ ਨੇ, ਵਿਜੀਲੈਂਸ ਦੇ ਨੇ, ਉਹ ਅਕਾਲੀ ਗਵਰਨਮੈਂਟ ਵੇਲੇ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਇਹਨਾਂ ਦਾ ਖਾਸ ਬੰਦਾ ਰਿਹਾ।
ਹੂੰ
ਭਾਵੇਂ ਕਿ ਆਪਾਂ ਜਿਹੜੀ ਗੱਲ ਕਰਦੇ ਆ ਵੀ ਗੱਲ ਆਪਾਂ ਉੱਥੇ ਲਿਆਉਂਦੇ ਆ ਮੁੱਦੇ ਤੇ ਵੀ ਚਟੋਪਾਧਿਆਏ ਨੇ ਉਸ ਸਮੇਂ ਜਿਹੜੀ ਰਿਪੋਰਟ ਰਿਪੋਰਟ ਬਣਾਈ ਸੀ, ਕਿਉਂਕਿ ਕੈਪਟਨ Amrinder ਸਿੰਘ ਦੀ ਸਰਕਾਰ ਵੇਲੇ ਗੱਲ ਉੱਠੀ ਸੀ, ਤਾਂ ਉਹਨਾਂ ਨੇ ਜਿਹੜਾ ਹੈਗਾ ਰਿਪੋਰਟ ਤਿਆਰ ਕਰਕੇ ਏਡੀਜੀਪੀ ਸੀਗੇ ਉਸ ਸਮੇਂ ਸਿਧਾਰਥ ਚਟੋਪਾਧਿਆਏ, ਤੇ ਉਹਦੀ ਅਗਵਾਈ ਵਾਲੀ ਐਸ ਸੈੱਟ ਸੀਗੀ ਭਾਵੇਂ, ਕਿਉਂਕਿ ਤਿੰਨ ਰਿਪੋਰਟਾਂ ਬਣੀਆਂ ਸਨ।
ਹੂੰ ਰਿਪੋਰਟ ਬਣਾ ਹੂੰ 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 ਹੂੰ
ਇੱਕ ਰਿਪੋਰਟ ਸਿਧਾਰਥ ਚਟੋਪਾਧਿਆ ਨੇ ਬਣਾਈ ਸੀ, ਜਿਹਨੇ ਵਿੱਚ ਉਹਦੇ ਵਿੱਚ ਨਾਮ ਜਿਹੜਾ ਹੈਗਾ ਇੰਦਰਜੀਤ ਇੰਸਪੈਕਟਰ, ਜਿਨ੍ਹਾਂ ਕਿ ਉਹਦੇ ਕੋਲ ਏ ਕੇ ਸੰਤਾਲੀ ਵੀ ਫੜੀ ਗਈ ਸੀ, ਬਹੁਤ ਸਾਰੀ ਡਰੱਗ ਮਨੀ ਵੀ ਫੜੀ ਗਈ ਸੀ ਔਰ ਡਰੱਗ ਵੀ ਫੜੀ ਗਈ ਸੀ, ਤੇ ਔਰ ਉਹ ਇੰਸਪੈਕਟਰ ਸੀਗਾ ਸੀ ਆਈ ਏ ਇੰਚਾਰਜ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹ ਤੋਂ ਅੱਗੇ ਕਨੈਕਸ਼ਨ ਚੱਲਿਆ ਸੀ, ਜਿਹਦੇ ਵਿੱਚ ਰਾਜਜੀਤ ਸਿੰਘ ਜਿਹੜੇ ਐਸਐਸਪੀ ਮੋਗਾ ਵੀ ਰਹੇ ਆ, ਉਹ ਰਾਜਜੀਤ ਸਿੰਘ ਦਾ ਨਾਮ ਆਇਆ। ਰਾਜਜੀਤ ਭਾਵੇਂ ਕਿ ਹੁਣ ਵੀ ਹੁਣ ਦੇ ਮੌਜੂਦਾ ਹਾਲਾਤਾਂ ਦੇ ਭਗੌੜਾ ਵਾ, ਉਸੇ ਮਾਮਲੇ ਦੇ ਵਿੱਚ ਰਾਜਜੀਤ ਸਿੰਘ ਭਗੌੜਾ ਵਾ।
ਹੂੰ
ਰਾਜਜੀਤ ਦੇ ਕਿਹਦੇ ਨਾਲ ਕਨੈਕਸ਼ਨ ਸੀ? ਉੱਪਰਲੇ ਵੱਡੇ ਅਧਿਕਾਰੀ ਨਾਲ ਕਨੈਕਸ਼ਨ ਸੀ, ਜਿਸ ਕਰਕੇ ਕਹਿੰਦੇ ਉਸ ਸਮੇਂ ਜਾਂਚ ਜਿਹੜੀ ਹੈਗੀ ਆ ਬਹੁਤ ਪ੍ਰਭਾਵਿਤ ਹੋਈ।
ਹੂੰ
ਪਰ ਫਿਰ ਵੀ ਉਹਨੇ ਸਿਧਾਰਥ ਚਟੋਪਾਧਿਆਏ ਨੇ ਰਿਪੋਰਟ ਜਿਹੜੀ ਆਪਣੀ ਸਬਮਿਟ ਕਰ ਦਿੱਤੀ ਹਾਈ ਕੋਰਟ ਦੇ ਵਿੱਚ ਸੀਲ ਬੰਦ ਲਿਫਾਫੇ ਦੇ ਵਿੱਚ। ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਆਏ, ਉਹਨਾਂ ਨੇ ਕਿਹਾ ਸਾਰੀਆਂ ਜਿਹੜੀਆਂ ਹੈਗੀਆਂ ਡਰੱਗ ਰਿਪੋਰਟਾਂ ਖੁੱਲਣਗੀਆਂ, ਪਰ ਡਰੱਗ ਰਿਪੋਰਟਾਂ ਦੋ ਖੁੱਲ ਗਈਆਂ। ਇੱਕ ਕਹਿੰਦੇ ਜਦੋਂ ਉਹ ਰਿਟਾਇਰ ਨਹੀਂ ਹੋਇਆ ਸੀ, ਵੱਡਾ ਅਫਸਰ ਕੇਂਦਰ ਦੇ ਵਿੱਚ ਸੀ, ਉਦੋਂ ਤੱਕ ਨਹੀਂ ਖੁੱਲੀ। ਹੁਣ ਕਿਉਂਕਿ ਉਹਨੇ ਪ੍ਰੈਸ਼ਰ ਪਾਤਾ, ਇਸ ਤਰ੍ਹਾਂ ਅੰਮ੍ਰਿਤਪਾਲ ਦਾ ਘਟਨਾ ਵਾਪਰੀ ਉਹਨਾਂ ਦਿਨਾਂ ਦੇ ਵਿੱਚ ਹੀ, ਕਿਉਂਕਿ ਇੱਕ ਹਫ਼ਤਾ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਅਨਾਉਂਸ ਕਰਤਾ ਸੀਗਾ, ਰਿਪੋਰਟਾਂ ਖੋਲ੍ਹਣ ਲਈ ਕਹਿ ਦਿੱਤਾ ਸੀ, ਕਿਉਂਕਿ ਹਾਈ ਕੋਰਟ ਨੇ ਕਿਹਾ, ਪਹਿਲੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਲਾਰੇ ਲਾ ਰਹੀਆਂ ਸੀ ਵੀ ਹਾਈ ਕੋਰਟ ਦੀ ਪਾਬੰਦੀ ਉੱਤੇ, ਵੀ ਹਾਈ ਕੋਰਟ ਨਹੀਂ ਖੋਲ੍ਹਣ ਦੇ ਰਹੀ, ਹਾਈ ਕੋਰਟ ਤੋਂ ਹੁਕਮ ਲੈਣਾ ਪੈਣਾ।
ਹੂੰ ਓਪਨ ਨਹੀਂ ਹੋਇਆ। ਹੂੰ ਹੂੰ
ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਏਜੀ ਦਫ਼ਤਰ ਨੇ ਜਾ ਕੇ ਅਪਰੋਚ ਕੀਤਾ ਰਿਪੋਰਟਾਂ ਬਾਰੇ, ਤਾਂ ਹਾਈ ਕੋਰਟ ਨੇ ਸਾਫ਼ ਕਹਿ ਦਿੱਤਾ ਵੀ ਇਹ ਸਰਕਾਰ ਦੀ ਮਰਜ਼ੀ ਹੈ, ਜਦੋਂ ਮਰਜ਼ੀ ਖੋਲ੍ਹ ਲਵੇ, ਰਿਪੋਰਟਾਂ ਪਈਆਂ ਹਾਈ ਕੋਰਟ ਵਿੱਚ, ਸਰਕਾਰ ਦਾ ਅਧਿਕਾਰ ਖੇਤਰ ਦੇ ਵਿੱਚ ਹੈਗਾ।
ਹੂੰ ਜੀ ਹੂੰ
ਸਰਕਾਰ ਨੇ ਫਿਰ ਦੋ ਹੀ ਖੋਲ੍ਹੀਆਂ, ਜਦ ਕਿ ਚਟੋਪਾਧਿਆਏ ਦੀ ਰਿਪੋਰਟ ਜਿਹੜੀ ਹੈਗੀ ਆ ਇਸ ਕਰਕੇ ਜਿਹੜਾ ਹੈਗਾ ਨਹੀਂ ਖੋਲ੍ਹੀ ਗਈ, ਉਹਨੂੰ ਸੁਪਰੀਮ ਕੋਰਟ ਦਾ ਨਾਮ ਦਿੱਤਾ ਗਿਆ ਵੀ ਇਹ ਇੱਕ ਵਿਵਾਦਮਈ ਆ, ਇਹਨੇ ਜਾਣਬੁੱਝ ਕੇ ਐਲੀਗੇਸ਼ਨ ਲਾਏ ਆ, ਕਿਉਂਕਿ ਰਾਜ ਇੰਦਰਜੀਤ ਦਾ ਕਨੈਕਸ਼ਨ ਜਿਹੜਾ ਹੈਗਾ ਸਿਧਾਰਥ ਚਟੋਪਾਧਿਆ ਦੇ ਵੱਲੋਂ ਜਿਹੜਾ ਹੈਗਾ ਬਣਾਇਆ ਗਿਆ, ਰਾਜਜੀਤ ਨੂੰ ਵਿੱਚ ਲਿਆ ਗਿਆ।
ਹੂੰ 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 ਹੂੰ
ਰਾਜਜੀਤ ਦੇ ਉੱਪਰ ਕਿਹਦੇ ਨਾਲ ਲਿੰਕ ਸੀ? ਹੇਠਾਂ ਭੋਲਾ ਨੈਟਵਰਕ ਕਿਵੇਂ ਫੈਲਦਾ ਵਾ, ਭੋਲਾ ਨੈਟਵਰਕ ਉਹ ਹੁਣ ਜਿਹੜਾ ਸਿਧਾਰਥ ਚਟੋਪਾਧਿਆਏ ਆ, ਉਹ ਇੱਕੋ ਦਮ ਉਹ ਇੰਟਰਵਿਊ ਆਉਂਦਾ, ਪ੍ਰਗਟ ਹੁੰਦਾ ਜਦੋਂ ਇਹ ਮਾਮਲਾ ਦਰਜ ਹੁੰਦਾ, ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਆ।
ਹੂੰ ਹੂੰ
ਭਾਵੇਂ ਰਿਟਾਇਰ ਹੋ ਗਏ ਨੇ, ਉਸ ਤੋਂ ਪਹਿਲਾਂ ਚੰਨੀ ਗੌਰਮੈਂਟ ਵੇਲੇ ਡੀਜੀਪੀ ਲੱਗੇ ਰਹੇ ਸੀ, ਤਾਂ ਉਸ ਸਮੇਂ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਜਦੋਂ ਪ੍ਰਧਾਨ ਮੰਤਰੀ ਦੀ ਜਿਹੜੀ ਫਿਰੋਜ਼ਪੁਰ ਫੇਰੀ ਸੀ, ਉਸ ਸਮੇਂ ਕਿਸਾਨ ਅੰਦੋਲਨ ਹੋਇਆ, ਕਿਸਾਨ ਵਿੱਚ ਜਿਹੜਾ ਹੈਗਾ ਉਹਨਾਂ ਨੇ ਰਸਤਾ ਰੋਕਣ ਦੀ ਕੋਸ਼ਿਸ਼ ਕੀਤੀ, ਸਿਕਿਉਰਿਟੀ ਬ੍ਰੀਚ ਦਾ ਮਾਮਲਾ ਹੋਇਆ, ਉਹਦੇ ਵਿੱਚ ਇਨਕੁਆਇਰੀ ਦੇ ਵਿੱਚ ਸਿਧਾਰਥ ਚਟੋਪਾਧਿਆਏ ਨੂੰ ਚਾਰਜ ਸ਼ੀਟ ਵੀ ਕੀਤਾ ਹੋਇਆ।
ਹੂੰ ਹੂੰ ਹਾਂ, ਸਿਕਿਉਰਿਟੀ ਕਲੈਪਸ। ਹੂੰ ਹੂੰ
ਜਾਣੀ ਕਿ ਵੀ ਉਹਨਾਂ ਨੇ ਕਿਹਾ ਵੀ ਜ਼ਿੰਮੇਵਾਰੀ ਤੁਸੀਂ ਪੀਐਮ ਦਾ ਪ੍ਰੋਟੋਕੋਲ ਜਿਹੜਾ ਹੈਗਾ ਤੁਸੀਂ ਨਹੀਂ ਉਹਨੂੰ ਠੀਕ ਰੱਖ ਸਕੇ, ਉਹਦੇ ਖਿਲਾਫ ਜਿਹੜਾ ਹੈਗਾ ਉਹ ਚਾਰਜ ਸ਼ੀਟ ਵੀ ਦਾਇਰ ਕੀਤੀ ਹੋਈ ਹੈ, ਜਿਹੜੀ ਜਾਂਚ ਚੱਲੀ ਆ।
ਉਹ ਲੋਕ
ਆਪਾਂ ਫਿਰ ਥੋੜ੍ਹਾ ਜਿਹਾ ਪਿੱਛੇ ਨੂੰ ਆਉਣੇ ਆ। ਉਸ ਸਮੇਂ ਜਦੋਂ ਹੈਰਾਨੀ ਦੀ ਗੱਲ ਆ, ਹੁਣ ਬਿਕਰਮ ਸਿੰਘ ਮਜੀਠੀਏ ਦਾ ਸੱਤ ਦਿਨ ਦਾ ਰਿਮਾਂਡ ਮਿਲ ਗਿਆ, ਇਹ ਸਿਰਫ ਡੀਏ ਦੇ ਕੇਸ 'ਚ।
ਹੂੰ
ਜਦੋਂ ਐਡਾ ਸੀਰੀਅਸ ਕੇਸ ਸੀਗਾ, ਉਸ ਡਰੱਗ ਰਿਪੋਰਟਾਂ ਨੂੰ ਜਿਹੜਾ ਲੈ ਕੇ ਮਾਮਲਾ ਦਰਜ ਕੀਤਾ ਗਿਆ ਸੀ, ਡਰੱਗ ਮਾਮਲੇ ਦੀਆਂ ਜਗਦੀਸ਼ ਭੋਲਾ ਵਾਲੀ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਰਿਪੋਰਟਾਂ ਬਣਾਈਆਂ ਸੀ, ਉਸ ਸਮੇਂ ਚਰਨਜੀਤ ਚੰਨੀ ਦੀ ਗਵਰਨਮੈਂਟ ਨੇ ਰਿਮਾਂਡ ਤੱਕ ਨਹੀਂ ਲਿਆ, ਗ੍ਰਿਫਤਾਰੀ ਤਾਂ ਪਾਤੀ ਬਿਕਰਮ ਸਿੰਘ ਮਜੀਠੀਆ ਦੀ, ਰਿਮਾਂਡ ਤੱਕ ਨਹੀਂ ਲਿਆ, ਕਿਉਂਕਿ ਪਤਾ ਲੱਗਿਆ ਵੀ ਇੱਕ ਜਿਹੜਾ ਬਾਬੇ ਦਾ, ਧਾਰਮਿਕ ਬਾਬੇ ਦਾ ਫੋਨ ਆ ਗਿਆ ਸੀ, ਪ੍ਰੈਸ਼ਰ ਆ ਗਿਆ ਸੀ ਵੀ ਵੋਟਾਂ ਤੁਹਾਡੀਆਂ ਗਾਂਹ ਵਾ।
ਹੂੰ ਹੂੰ
ਬਾਬਾ ਜੀ ਕਹਿੰਦੇ ਵੀ ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰ ਵੀ ਦੂਰੋਂ ਨੇੜੇ ਲੱਗ ਰਹੇ ਨੇ, ਤੇ ਉਹਨਾਂ ਦੇ ਪ੍ਰੈਸ਼ਰ ਕਰਕੇ ਰਿਮਾਂਡ ਤੱਕ ਨਹੀਂ ਲਿਆ ਸੀ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਸੀ।
ਹੂੰ ਹੂੰ
ਜਿਹੜਾ ਕਿ ਬਿਕਰਮ ਸਿੰਘ ਮਜੀਠੀਆ ਉਸ ਮਾਮਲੇ ਦੇ ਵਿੱਚੋਂ ਭਗਵੰਤ ਮਾਨ ਦੀ ਗਵਰਨਮੈਂਟ ਵੇਲੇ ਜੇਲ੍ਹ ਚੋਂ ਬਾਹਰ ਆਏ ਨੇ। ਤੇ ਪਰ ਹੁਣ ਜਿਹੜੀ ਆਪਾਂ ਮੌਜੂਦਾ ਗੱਲ ਕਰਦੇ ਹਾਂ, ਜਿਹੜੀ ਆਪਾਂ ਜਿਹੜਾ ਤੁਸੀਂ ਸਵਾਲ ਪੁੱਛਿਆ ਸੀਗਾ ਉਹਦੇ ਅੱਜ ਦੇ ਹਾਲਾਤ ਦੀ ਗੱਲ ਕਰਦੇ ਹਾਂ, ਉਹ ਸਿਧਾਰਥ ਚਟੋਪਾਧਿਆਏ ਭਾਵੇਂ ਰਿਟਾਇਰ ਹੋ ਗਏ ਨੇ, ਉਹਨਾਂ ਨੇ ਵਿਜੀਲੈਂਸ ਅਧਿਕਾਰੀਆਂ ਦੇ ਨਾਲ Chandigarh ਦੇ ਬੱਤੀ ਸੈਕਟਰ ਦੇ ਵਿੱਚ ਜਿਹੜਾ ਪੰਜਾਬ ਪੁਲਿਸ ਦਾ ਬਣਿਆ ਹੋਇਆ ਹੈਗਾ ਇੰਸਟੀਚਿਊਟ ਆ, ਉਹਦੇ ਵਿੱਚ ਉਹਨੂੰ ਉਹਦੇ ਨਾਲ ਗੱਲਬਾਤ ਕੀਤੀ ਆ, ਉਹਨੇ ਉਹਨਾਂ ਨਾਲ ਜਾਣਕਾਰੀ ਸ਼ੇਅਰ ਕੀਤੀ ਆ।
ਹੂੰ ਅੱਜ ਦੇ ਹਾਲਾਤਾਂ ਤੇ। ਹੂੰ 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 ਹੂੰ
ਭਾਵੇਂ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਵੀ ਉਹ ਉਹਦੇ ਖਿਲਾਫ ਮੁਕੱਦਮਾ ਮੁਕੱਦਮਾ ਦਰਜ ਕਰਾਉਣਗੇ ਔਰ ਉਹਦੇ ਖਿਲਾਫ ਬਿਆਨ ਦਰਜ ਕਰਾਉਣਗੇ, ਉਹਨੂੰ ਅਸੀਂ ਬਿਆਨ ਦਰਜ ਨਹੀਂ ਕਹਿ ਸਕਦੇ।
ਹੂੰ
ਸਿਧਾਰਥ ਚਟੋਪਾਧਿਆਏ ਨੇ ਖੁਦ ਕਿਹਾ ਮੈਂ ਬਿਆਨ ਦਰਜ ਨਹੀਂ ਕਰਾਉਣਾ ਆ, ਮੈਂ ਇਹਨਾਂ ਨੂੰ ਹੋਰ ਜਾਣਕਾਰੀ ਦੇਣ ਆਇਆ ਵੀ ਜਿਹੜੇ ਹੈਗੇ ਆ ਆ ਆ ਹੈਗੇ ਆ ਮਾਮਲੇ, ਰਾਜਜੀਤ ਵਾਲੀ ਜਿਹੜੀ ਉਹ ਰਿਪੋਰਟ ਖੋਲ੍ਹ ਲਓ, ਉਹਦੇ ਵਿੱਚ ਸਾਰੇ ਕਨੈਕਸ਼ਨ ਜਿਹੜੇ ਹੈਗੇ ਜੁੜ ਜਾਣਗੇ।
ਦੇਣਾ। ਹੂੰ
ਸਿਧਾਰਥ ਚਟੋਪਾਧਿਆਏ ਦਾ ਸਾਫ਼ ਕਹਿਣਾ ਵੀ ਜਿਹੜਾ ਇਹਦਾ ਮਤਲਬ ਇਹ ਨਹੀਂ ਜਾਂ ਅਫਸਰ ਵੇਚਦੇ ਨੇ, ਵੀ ਅਫਸਰ ਖੁਦ ਜਾ ਕੇ ਵੇਚਦੇ ਨੇ ਜਾਂ ਲੀਡਰ ਜਿਹੜੇ ਖੁਦ ਵੇਚਦੇ ਨੇ, ਲੀਡਰ ਬਕਵਾ ਸਹਿ ਦਿੰਦੇ ਨੇ, ਉਹਨਾਂ ਕੋਲ ਫੰਡ ਪਹੁੰਚ ਜਾਂਦਾ, ਪੈਸੇ ਪਹੁੰਚ ਜਾਂਦੇ ਆ।
ਹੂੰ ਹੂੰ
ਉਹ ਉਹੀ ਸਿਧਾਰਥ ਚਟੋਪਾਧਿਆਏ ਕਹਿੰਦੇ ਵੀ ਇਹ ਪੈਸਾ ਅਪਰੂਵ ਹੋਏਗਾ ਵੀ ਕਿੱਥੋਂ ਆਇਆ।
ਹੂੰ
ਉਹਨਾਂ ਨੇ ਬਿਜ਼ਨਸ ਨੂੰ ਕਿਹਾ ਵੀ ਤੁਸੀਂ ਤਾਂ ਥੋੜ੍ਹਾ ਦੱਸ ਰਹੇ ਆ, ਵੀ ਥੋੜ੍ਹਾ ਦੱਸ ਰਹੇ ਹੋ, ਇਹ ਜ਼ਿਆਦਾ ਪੈਸਾ ਵਾ।
ਆਪ ਤਾਰ ਖੁੱਲ ਜਾਣਗੇ। ਹੂੰ ਹੂੰ
ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਅਫਸਰ ਵੀ ਹੈਗੇ ਆ, ਵੀ ਕਿਉਂਕਿ ਅਫਸਰਾਂ ਨੂੰ ਜਿਹੜਾ ਹੈਗਾ ਉੱਪਰੋਂ ਇਸ਼ਾਰਾ ਹੁੰਦਾ ਸੀ, ਅਫਸਰ ਅਫਸਰ ਆਪ ਨਹੀਂ ਫੜ ਕੇ ਵੇਚਦੇ ਸੀ, ਅਫਸਰ ਤਸਕਰਾਂ ਨੂੰ, ਨਸ਼ਾ ਤਸਕਰਾਂ ਨੂੰ ਕਹਿ ਰਹੇ ਸੀ ਵੇਚੋ, ਤੇ ਔਰ ਵੇਚਦੇ ਸੀ।
ਹੂੰ ਹੂੰ
ਉਹ ਵੇਚਦੇ ਸੀ ਤੇ ਉਹਨਾਂ ਉਹਨਾਂ ਨੂੰ ਦੱਸਿਆ ਜਾਂਦਾ ਸੀ ਵੀ ਤੁਸੀਂ ਫਲਾਣੇ ਇਲਾਕੇ ਵਿੱਚ ਲਓ, ਅਸੀਂ ਇੱਧਰ ਇਲਾਕੇ ਵਿੱਚ ਰੇਡ ਕਰਨੀ ਆ। ਜਾਣੀ ਕਿ ਇਸ ਤਰ੍ਹਾਂ ਦਾ ਜਿਹੜਾ ਡਰੱਗ ਰੈਕਟ ਸੀ, ਤਾਂ ਉਸ ਸਮੇਂ ਜਿਹੜਾ ਸਿੰਥੈਟਿਕ ਡਰੱਗ ਦਾ, ਚਿੱਟੇ ਦਾ ਜਨਮ ਵੀ ਹੋਇਆ ਸੀ, ਜਿਸ ਤੋਂ ਬਾਅਦ ਪੰਜਾਬ ਜਿਹੜਾ ਹੈਗਾ, ਪੰਜਾਬ ਦੇ ਨਸ਼ੇ ਦਾ ਪੰਜਾਬ ਦੇ ਮੱਥੇ ਤੇ ਜਿਹੜਾ ਕਲੰਕ ਲੱਗ ਗਿਆ, ਧੱਬਾ ਲੱਗ ਗਿਆ, ਜਿਹੜਾ ਕਿ ਹੁਣ ਜਿਹੜਾ ਕਿ ਲੋਕ ਆਪ ਆਵਾਜ਼ ਉਠਾਉਣ ਨੂੰ ਜਿਹੜਾ ਹੈਗਾ ਉਠਾ ਕੇ ਆਏ ਆ ਬਾਹਰ ਵੀ ਜਿਹੜਾ ਹੈਗਾ ਡਰੱਗ ਮਾਮਲਾ ਇੱਕ ਇਸ਼ੂ ਬਣ ਗਿਆ, ਕਿਉਂਕਿ ਡਰੱਗ ਨਹੀਂ ਜਿਹੜਾ ਹੈਗਾ, ਡਰੱਗ ਨਸ਼ਿਆਂ ਨੇ, ਨਸ਼ਿਆਂ ਦੇ ਬੇਸ ਤੇ ਹੀ ਜਿਹੜੀਆਂ ਸਰਕਾਰਾਂ ਜਿਹੜੀਆਂ, ਕੈਪਟਨ Amrinder ਨੇ ਕਿਹਾ ਸੀ ਮੈਂ ਇੱਕ ਤਾਂ ਜਿਹੜੀ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਉਹਨਾਂ ਨੂੰ ਸਜ਼ਾ ਦੇਵਾਂਗਾ ਤੇ ਬਾਕੀ ਜਿਹੜਾ ਨਾਲੋਂ ਨਾਲ ਜਿਹੜਾ ਹੈਗਾ ਨਸ਼ਾ ਖਤਮ ਹੋਏਗਾ, ਗੁਟਕੇ ਦੀ ਸਹੁੰ ਖਾਧੀ ਸੀ, ਪਰ ਉਹ ਨਹੀਂ ਹੋਇਆ, ਉਹ ਸਰਕਾਰ ਗਈ। ਪਰ ਇਹ ਸਰਕਾਰ ਨੇ ਵੀ ਵਾਅਦਾ ਕੀਤਾ ਸੀਗਾ, ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ ਸੀ ਵੀ ਡਰੱਗ ਅਸੀਂ ਖਤਮ ਕਰਾਂਗੇ, ਅਸੀਂ ਨਸ਼ੇ ਦੇ ਸੌਦਾਗਰਾਂ ਨੂੰ ਫੜ ਕੇ ਅੰਦਰ ਕਰਾਂਗੇ। ਭਾਵੇਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰੀ ਜਦੋਂ ਹੋਈ ਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਬੁਲਡੋਜ਼ਰ ਵੀ ਚਲਾਏ ਆ, ਹੇਠਾਂ ਜਿਹੜੇ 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 ਸਪਲਾਇਰ ਸੀਗੇ ਉਹਨਾਂ ਦੀਆਂ ਜਿਹੜੀਆਂ ਬਿਲਡਿੰਗਾਂ ਵੀ ਢਾਈਆਂ ਕਾਨੂੰਨੀ ਤੌਰ ਤੇ ਰਾਏ ਲੈ ਕੇ, ਤੇ ਪਰ ਉਹਨਾਂ ਨੂੰ ਫੜਿਆ ਵੀ ਆ। ਤੇ ਹੁਣ ਜਿਹੜਾ ਹੈਗਾ ਅਸੀਂ ਪਹਿਲਾਂ ਸਿਪਾਹੀ ਫੜੇ ਨਸ਼ੇ ਦੇ, ਤੇ ਹੁਣ ਜਿਹੜਾ ਹੈਗਾ ਸੀ ਜਰਨੈਲਾਂ ਨੂੰ ਜਿਹੜਾ ਹੈਗਾ ਅਸੀਂ ਫੜ ਰਹੇ ਆ। ਉਹਨਾਂ ਦਾ ਕਹਿਣ ਦਾ ਭਾਵ ਸੀ ਵੀ ਜਿਵੇਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ, ਇਹ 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 ਜਿਹੜਾ ਹੈਗਾ ਸਾਰਾ ਉਸ ਸਮੇਂ ਦਾ ਮਾਮਲਾ ਵਾ। ਜੇਕਰ ਹੁਣ ਵੀ ਸਰਕਾਰ ਜਿਹੜੀ ਹੈਗੀ ਆ ਖੋਲ੍ਹ ਲੈਂਦੀ ਆ, ਰਿਪੋਰਟ ਖੋਲ੍ਹ ਲੈਂਦੀ ਆ, ਕਿਉਂਕਿ ਸਰਕਾਰ ਦੇ ਅਧਿਕਾਰ ਖੇਤਰ ਦੇ ਵਿੱਚ ਆ, ਤਾਂ ਹੋ ਸਕਦਾ ਕਿ ਵੱਡੇ ਮਾਮਲੇ ਉੱਠਣ, ਕਿਉਂਕਿ ਸਿਧਾਰਥ ਚਟੋਪਾਧਿਆਏ ਜੀ ਜਿਹੜੇ ਹੈਗੇ ਆ ਜੀ, ਜਿਹੜਾ ਸਿਧਾਰਥ ਚਟੋਪਾਧਿਆਏ ਦਾ ਅੱਜ ਮਿਲਣਾ ਜਿਹੜਾ ਸੀ, ਇਹੀ ਮੁੱਖ ਮੁੱਖ ਤੌਰ ਤੇ ਸੀ ਵੀ ਉਹ ਰਿਪੋਰਟ ਜਿਹੜੀ ਖੋਲੋ।
ਨਹੀਂ, ਕਈ ਰਗੜੇ ਜਾਣਗੇ। ਤੇ ਹੂੰ ਜੀ, ਚਲੋ ਰਿਪੋਰਟ ਖੁੱਲੇਗੀ ਤਾਂ ਸਿੱਧੇ ਤੌਰ ਤੇ ਕਈ ਰਗੜੇ ਜਾਣਗੇ। ਪਰ ਦੂਜੇ ਪਾਸੇ ਜਟਪੁਰੀ ਸਾਹਿਬ, ਪੰਜਾਬ ਪੁਲਿਸ ਦੇ ਵਿੱਚ ਕਈ ਅਫਸਰ ਰਹੇ ਨੇ, ਕਈ ਚੰਗੇ ਕੰਮਾਂ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ, ਕਈ ਮਾੜੇ ਕੰਮਾਂ ਕਰਕੇ। ਮਾੜੇ ਵਾਲਿਆਂ ਦੀ ਗਿਣਤੀ ਸ਼ੁਰੂ ਕਰੀਏ ਤਾਂ ਕਈਆਂ ਦੇ ਨਾਂ ਖੁੱਲ ਜਾਣੇ, ਪੋਤੜੇ ਖੁੱਲ ਜਾਣੇ। ਪਰ ਦੂਜੇ ਪਾਸੇ ਲਾਰੈਂਸ ਬਿਸ਼ਨੋਈ ਇੰਟਰਵਿਊ ਇੱਕ ਨਿੱਜੀ ਚੈਨਲ ਨੇ ਲਿਆ, ਕੇਸ ਚੱਲ ਪਿਆ, ਉਸ DSP ਤੇ ਹੁਣ ਉਹ ਵੀ ਨਕੇਲ ਕਸਤੀ ਆ।
ਹੂੰ
ਤੇ ਉਸ ਮਾਮਲੇ ਦੇ ਵਿੱਚ ਕੀ ਲੱਗਦਾ ਕਿ ਕੱਲਾ ਉਹੀ DSP ਆ ਜਾਂ ਇਹਦੇ ਨਾਲ ਆਲੇ ਦੁਆਲੇ ਹੋਰ ਵੀ ਬੰਦੇ ਜੁੜੇ ਹੋਏ?
ਸੁਨੀਲ ਜੀ, ਜਿਹੜੇ ਕਿ ਇਸ ਤਰ੍ਹਾਂ ਦੇ ਮਾਮਲੇ ਆਉਂਦੇ ਆ, ਦੇਖੋ high profile gangster Lawrence Bishnoi, ਜਿਹਨੇ ਕਿ ਸਿੱਧੂ ਮੂਸੇਵਾਲਾ ਜਿਹੜਾ ਕਤਲ ਦੇ ਵਿੱਚ ਮੁੱਖ ਸਰਗਨਾ ਜਿਹੜਾ ਹੈਗਾ, ਤੇ ਔਰ ਬਹੁਤ ਸਾਰੀਆਂ ਜਿਹੜੀਆਂ, ਚਾਹੇ ਸਲਮਾਨ ਖਾਨ ਦਾ ਮਾਮਲਾ ਲਾ ਲਓ, ਉਹਦੇ ਵਿੱਚ ਜਿਹੜਾ ਹੈਗਾ ਕੇਂਦਰ ਬਿੰਦੂ ਆ, ਜਿਹਨੂੰ ਕਿ ਹਾਈ ਪ੍ਰੋਫਾਈਲ ਗੈਂਗਸਟਰ ਗਿਣਿਆ ਗਿਆ ਵਾ, ਤੇ ਉਹਦੀ ਉਹਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਂਦਾ, ਉਹਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਂਦਾ ਤੇ ਪੰਜਾਬ ਦੇ ਵਿੱਚ ਸੀਆਈਏ ਸਟਾਫ ਜਿਹੜਾ ਜਾਂਚ ਹੋਈ ਆ, ਹਾਈ ਕੋਰਟ ਨੇ ਜਿਹੜੀ ਬਣਾਈ ਸੀ ਜਾਂ ਸੈੱਟ ਬਣਾਈ ਸੀ ਜਾਂਚ ਲਈ, ਕਮੇਟੀ ਬਣਾਈ ਸੀ, ਉਹਨਾਂ ਨੇ ਰਿਪੋਰਟ ਦਿੱਤੀ ਆ ਸਾਰੀ ਵੀ ਇਹ ਖਰੜ ਥਾਣੇ ਦੇ ਵਿੱਚ ਸੀਆਈਏ ਸਟਾਫ ਦੇ ਵਿੱਚ ਖਰੜ ਇੰਟਰਵਿਊ ਹੋਈ ਆ।
ਹੂੰ ਹੂੰ
ਕਿਉਂਕਿ ਇਹ ਕਿਵੇਂ ਹੋਈ ਸੀ, ਉਹਦੇ ਵਿੱਚ ਇੰਟਰਵਿਊ ਹੋਈ ਸੀ, ਭਾਵੇਂ ਕਿ ਪੰਜਾਬ ਪੁਲਿਸ ਹੱਥ ਝਾੜ ਗਈ ਸੀ ਵੀ ਸਾਡੇ ਪੰਜਾਬ ਵਿੱਚ ਨਹੀਂ ਹੋਈ, ਨਾ ਪੰਜਾਬ ਦੀ ਜੇਲ੍ਹ 'ਚ ਹੋਈ ਆ, ਕਿਉਂਕਿ ਉਹ ਰਾਜਸਥਾਨ ਜੇਲ੍ਹ 'ਚ ਹੋਈ ਆ। ਤੇ ਉਹਨੇ ਜਿਹੜੀ ਹੈਗੀ ਆ ਇੰਟਰਵਿਊ ਹੋਈ ਸੀ, ਆਨਲਾਈਨ ਇੰਟਰਵਿਊ ਹੋ ਕੇ ਉਹਦੇ ਵਿੱਚ ਉਹਨੇ ਆਪਣੇ ਜਿਹੜੇ ਵਿਚਾਰ ਦੱਸੇ ਸੀ ਤੇ ਔਰ ਇਸ ਤਰ੍ਹਾਂ ਉਹ ਉਹਨੂੰ ਜਿਹੜਾ ਹੈਗਾ ਬਾਅਦ ਦੇ ਵਿੱਚ ਜਿਹੜਾ ਦੋਸ਼ੀ ਪਾਇਆ ਗਿਆ। ਉੱਪਰਲੇ ਅਫਸਰ ਵੀ ਬਚ ਜਾਂਦੇ ਆ, ਕਿਉਂਕਿ ਉੱਪਰੋਂ ਹੀ ਸਾਰਾ ਇਸ਼ਾਰਾ ਹੁੰਦਾ ਵਾ ਜਿਹੜਾ ਕਿ, ਕਿਉਂਕਿ ਇਕੱਲਾ DSP ਨਹੀਂ ਹੈਗਾ, ਹੋਰ ਵੀ ਵੱਡੇ ਵੱਡੇ ਅਫਸਰ ਹੋ ਸਕਦੇ ਨੇ ਇਹਦੇ ਵਿੱਚ, ਕਿਉਂਕਿ ਜਿਹੜਾ ਐਡਾ ਵੱਡਾ ਹਾਈ ਪ੍ਰੋਫਾਈਲ ਗੈਂਗਸਟਰ ਆ, ਉਹਨੂੰ ਜੈਡ ਸੁਰੱਖਿਆ ਵਾਂਗ ਸੁਰੱਖਿਆ ਦਿੱਤੀ ਹੋਈ ਆ ਤੇ ਉਹਦੀ ਇੰਟਰਵਿਊ ਕਰ ਹੋ ਜਾਣਾ ਤੇ ਇੱਕ ਜਿਹੜਾ ਹੈਗਾ ਬਹੁਤ ਵੱਡੀ ਗੱਲ ਆ। ਸਵਾਲ ਖੜੇ ਹੁੰਦੇ ਨੇ, ਗ੍ਰਹਿ ਵਿਭਾਗ ਤੇ ਵੀ ਸਵਾਲ ਖੜੇ ਹੁੰਦੇ ਨੇ। ਪਰ ਹਾਂ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਜਦੋਂ ਜਾਂਚ ਆਈ ਤਾਂ ਉਹਨੂੰ ਸਸਪੈਂਡ ਕੀਤਾ, ਬਰਖਾਸਤ ਕੀਤਾ, ਕਿਉਂਕਿ ਉਹਦੇ ਵਿੱਚ ਹੋਰ ਵੀ ਬਹੁਤ ਕੁਝ ਨਿਕਲਿਆ। ਉਹ ਗੁਰਸ਼ੇਰ ਸਿੰਘ DSP ਸੀ ਜਿਹੜਾ ਕਿ ਉਹਦੇ ਵਿੱਚ ਨਿਕਲੇ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਵੀ ਸੰਬੰਧ ਨਿਕਲੇ, ਕਿਉਂਕਿ ਇਸ ਤਰ੍ਹਾਂ ਦੇ ਹੋਰ ਵੀ ਕਹਿੰਦੇ ਇੱਕ ਦੋ ਤਿੰਨ DSP ਹੈਗੇ ਨੇ ਵੀ ਜਿਹੜੇ ਕਿ ਇੱਕ ਦੋ ਗੈਂਗਸਟਰਾਂ ਦੇ ਗਰੁੱਪਾਂ ਦੇ ਵਿੱਚ ਰਹਿੰਦੇ ਨੇ, ਉਹ ਉਹਨਾਂ ਨੂੰ ਕਲੂ ਦੇ ਦਿੰਦੇ ਨੇ ਉਹ ਵੀ ਮੇਰਾ ਵਿਰੁੱਧ ਵਾਲਾ ਤੁਸੀਂ ਐਨਕਾਊਂਟਰ ਕਰ ਦਿਓ ਵੀ ਅਸੀਂ ਫਲਾਣੇ ਥਾਂ ਜਾ ਰਹੇ, ਮੈਂ ਤੁਹਾਨੂੰ ਆਹ ਦੱਸ ਦਿੰਦਾ। ਉਹ ਫਿਰ ਤਰੱਕੀਆਂ ਲੈ ਲੈਂਦੇ ਨੇ। ਜਾਣੀ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਹਾਂ, ਗੁਰਸ਼ੇਰ ਸਿੰਘ ਤੇ ਲੱਗੇ ਨੇ ਵੀ ਇਹ ਗੈਂਗਸਟਰਾਂ ਨੂੰ ਦੱਸ ਦਿੰਦਾ ਸੀਗਾ। ਇੱਕ ਵਪਾਰੀ ਨੇ ਹਾਈ ਕੋਰਟ ਦੇ ਵਿੱਚ ਰਿਟ ਕੀਤੀ ਵੀ ਮੈਂ ਇਹਨਾਂ ਤੋਂ ਸਿਕਿਉਰਿਟੀ ਮੰਗੀ, ਮੈਂ ਇਹਨਾਂ ਨੂੰ ਦਰਖਾਸਤ ਦਿੱਤੀ, ਮੈਨੂੰ ਥ੍ਰੈਟ ਆਈ ਗੈਂਗਸਟਰਾਂ ਦੀ, ਫਿਰੌਤੀ ਦੀ, ਮੈਂ ਸਿਕਿਉਰਿਟੀ ਦਿੱਤੀ ਤਾਂ ਮੇਰਾ ਜਿਹੜਾ ਹੈਗਾ ਇਹਨੇ ਕਾਰਵਾਈ ਨਹੀਂ ਕੀਤੀ। ਔਰ ਸਗੋਂ ਦੀ ਉਹ ਗੈਂਗਸਟਰਾਂ ਦਾ ਲਗਾਤਾਰ ਮੈਨੂੰ ਦੱਸਦੇ ਰਹੇ ਵੀ ਤੂੰ ਫੇਰ ਪੁਲਿਸ ਕੋਲੇ ਜਾ ਰਿਹਾ, ਕਹਿੰਦੇ ਜਦ ਕਿ ਮੈਂ ਨਿੱਜੀ ਤੌਰ ਤੇ ਪੇਸ਼ ਹੋਇਆ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ। ਤਾਂ ਫਿਰ ਮੈਨੂੰ ਕਹਿੰਦੇ ਵੀ ਜਿਹੜਾ ਹੈਗਾ ਗੁਰਸ਼ੇਰ ਸਿੰਘ ਕਹਿੰਦੇ ਵੀ ਚਲੋ ਕੋਈ ਨਹੀਂ, ਮੈਂ ਆਪਾਂ ਕੰਪਰੋਮਾਈਜ਼ ਕਰਾ ਲਓ। ਪਰ ਉਹਨੇ ਜਿੰਨੀ ਕੰਪਰੋਮਾਈਜ਼ ਕੀ, ਪੈਸੇ ਜਿੰਨੇ ਮੰਗਦਾ ਉਦੋਂ ਘੱਟ ਦੇ ਕਰ ਲਓ। ਇਸ ਤਰ੍ਹਾਂ ਦੇ ਕੰਪਰੋਮਾਈਜ਼ ਹੋ ਸਕਦਾ ਜੇ ਇੱਧਰ ਨੂੰ ਜਾਂਚ ਕਰੇ ਸਰਕਾਰ, ਜਾਂਚ ਕਰੇ ਤਾਂ ਬਹੁਤ ਸਾਰੇ ਨਿਕਲਣਗੇ, ਕਿਉਂਕਿ ਆਮ ਤੌਰ ਤੇ ਜਿਹੜੇ ਵਪਾਰੀ ਸੀਗੇ ਉਹ ਕੰਪਰੋਮਾਈਜ਼ ਵਾਲੇ ਚੱਕਰਾਂ 'ਚ ਹੀ ਗੈਂਗਸਟਰਾਂ ਦੇ ਨਾਲ ਜਿਹੜਾ ਹੈਗਾ ਉਹ ਲੱਗੇ ਰਹੇ ਬਹੁਤ ਸਾਰੇ ਥਾਵਾਂ ਤੇ, ਜਿਹੜੀਆਂ Mohali ਖਾਸ ਕਰਕੇ ਜਿਹੜੀਆਂ ਟਰਾਈ ਸਿਟੀ ਦੇ ਏਰੀਏ ਦੇ ਵਿੱਚ, ਕਿਉਂਕਿ ਗੁਰਸ਼ੇਰ ਸਿੰਘ ਵੀ ਆਪਣੇ ਆਪ ਨੂੰ ਇੱਕ ਬੜੀਆਂ ਜਿਹਨੂੰ ਕਹਿੰਦੇ ਹੁੰਦੇ ਆ ਸਿੰਘਮ ਵਰਗਾ DSP ਦੱਸਦਾ ਸੀਗਾ, ਕਿਉਂਕਿ ਜਦੋਂ ਫਿਰ ਪੈਂਦੀ ਆ, ਜਦੋਂ ਆਉਂਦੇ ਆ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਤੇ ਉਹਨੇ ਪ੍ਰਾਪਰਟੀ ਵੀ ਚੰਗੀ ਬਣਾਈ ਤੇ ਪਲਾਟਾਂ ਦਾ ਜਿਹੜਾ ਰੌਲਾ ਹੁੰਦਾ ਸੀਗਾ, ਕਈ ਪਲਾਟਾਂ ਦਾ ਰੌਲਾ ਵਾ, ਇੱਕ ਪਾਸੇ ਧਮਕੀ ਵੀ ਆ ਜਾਣੀ ਤੇ ਪਲਾਟ ਅਗਲੇ ਨੇ ਡਰਦੇ ਨੇ ਸਸਤੇ ਰੇਟ ਨੂੰ ਦੇ ਦੇਣਾ, ਇਹਨੇ ਟੇਢੇ ਢੰਗ ਦੇ ਨਾਲ ਆਪਣੇ ਗਾਂਹ ਕਿਸੇ ਹੋਰ ਬੰਦੇ ਰਾਹੀਂ ਜਿਹੜਾ ਸੌਦਾ ਕਰਾ ਕੇ, ਜਾਂ ਰੌਲੇ ਵਾਲੇ ਕੇਸ ਆਉਂਦੇ ਸੀਗੇ, ਸਸਤੇ ਰੇਟ ਦੇ ਵਿੱਚ ਉਹ ਪਲਾਟ ਜਿਹੜਾ ਹੈਗੇ ਲੈ ਲੈਂਦੇ ਸੀ। ਇਹਨੇ ਬਹੁਤ ਸਾਰੇ ਸ਼ੋਰੂਮ ਵੀ ਜੇ ਕਹਿੰਦੇ ਜਿਹੜੇ ਲਏ। ਅੱਜ ਇੱਧਰ ਨੂੰ ਜਾਂਚ ਹਜੇ ਤਾਂ ਸਟਾਰਟ ਹੋਈ ਆ ਤੇ ਪਰ ਪੁਲਿਸ ਨੇ ਜਿਹੜਾ ਹੈਗਾ ਹੁਣ ਭਾਵੇਂ ਭਗੌੜਾ ਵਾ, ਕਹਿੰਦੇ ਸ਼ਾਇਦ ਵਿਦੇਸ਼ ਚਲਿਆ ਗਿਆ, ਪਰ ਉਹਦੇ ਤੇ ਜਿਹੜੀ ਪ੍ਰਾਪਰਟੀ ਆ ਉਹਦੀ ਤੇ ਉਹਦੀ ਤੇ ਜਿਹੜਾ ਡੀਏ ਦਾ ਪਰਚਾ ਕੀਤਾ, ਆਮਦਨ ਸਰੋਤਾਂ ਨਾਲੋਂ ਵੱਧ ਜਿਹੜੀ ਹੈਗੀ ਆ ਇਹ ਆਮਦਨੀ ਕਿਵੇਂ ਹੋਈ ਆ, ਉਹਦੇ ਤੇ ਵੀ ਸ਼ਿਕੰਜਾ ਕੱਸਤਾ।
ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਦੂਜੇ ਪਾਸੇ DSP ਦੀ ਗੱਲ ਹੋ ਗਈ, ਡੀਜੀਪੀ ਨੇ ਜੋ ਅੱਜ ਗੱਲਾਂ ਕਹੀਆਂ, ਪਰ ਬਦਲਾਖੋਰੀ ਦੀ ਭਾਵਨਾ ਸ਼ੁਰੂ ਵਾਲਾ ਚੈਪਟਰ ਅਸੀਂ ਚਾਹੇ ਦੇਖੀਏ, ਉਹਦੇ 'ਚ ਸਿਆਸੀ ਤੌਰ ਤੇ ਮਜੀਠੀਆ ਵਾਲਾ ਮਾਮਲਾ ਹੋਵੇ, ਉਹਦੇ 'ਚ ਬਦਲਾਖੋਰੀ ਦੀ ਗੱਲ ਕਹੀ ਜਾਂਦੀ ਆ, ਪਰ ਅੱਜ ਬਦਲਾਖੋਰੀ ਦੀ ਗੱਲ ਕਹੀ ਗਈ ਜਦੋਂ ਬੰਬੀਹਾ ਗੈਂਗ ਨੇ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਜਿਹੜਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ, ਤੇ ਉਹਨਾਂ ਨਾਲ ਇੱਕ ਨੌਜਵਾਨ ਵੀ ਮੌਜੂਦ ਸੀ। ਤੇ ਇਹ ਜਿਹੜਾ ਗੈਂਗਵਾਰ ਮੁਲਕ ਤੋਂ ਦੇਖਣ ਨੂੰ ਮਿਲ ਰਿਹਾ, ਸਰਕਾਰ ਤਾਂ ਪੂਰੇ ਐਕਸ਼ਨ ਮੋਡ 'ਚ ਹੀ ਆ, ਕਿਉਂਕਿ ਅਜਿਹੀਆਂ ਚੀਜ਼ਾਂ ਤੇ ਪੂਰਾ ਗਨ ਕਲਚਰ ਵੀ ਬਹੁਤ ਕੰਟਰੋਲ ਕੀਤਾ, ਪਰ ਇਹ ਜਿਹੜੇ ਗੈਂਗਸਟਰ ਨੇ ਇਹਨਾਂ ਤੇ ਕਿਵੇਂ ਨੱਥ ਪਾਈ ਜਾਵੇ?
ਦੇਖੋ ਜੀ ਸੁਨੀਲ ਜੀ, ਜਿਹੜਾ ਗੈਂਗਸਟਰਵਾਦ ਆ, ਭਾਵੇਂ ਕਿ ਗੈਂਗਸਟਰਬਾਜ਼ ਹੁਣ ਹੁਣ ਆਪਾਂ ਇਹਨੂੰ ਗੈਂਗਸਟਰ ਕਹਿ ਰਹੇ ਨੇ, ਇਹ ਵੀ ਇੱਕ ਬਹੁਤ ਪੁਰਾਣਾ ਚੱਲਦਾ ਆ ਰਿਹਾ।
ਹੂੰ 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 ਹੂੰ
ਪਹਿਲਾਂ ਡਾਕੂ ਹੁੰਦੇ ਸੀ, ਡਾਕੂ ਲੁੱਟਦੇ ਸੀ, ਠੀਕ ਹੈ ਜੀ, ਲੜਾਈਆਂ ਹੁੰਦੀਆਂ ਸੀਗੀਆਂ। ਫਿਰ ਬੈਲੀ ਬੈਲੀ ਪੁੱਤ ਵੀ ਜਿਹਨੇ ਕਹਿੰਦੇ ਹੁੰਦੇ ਸੀ ਬੈਲੀ ਫਲਾਨਾ, ਹਾਂਜੀ, ਡਾਕੂ ਬੈਲੀ, ਇਹ ਕਲਚਰ ਸੀਗਾ।
ਹੂੰ ਹੂੰ
ਅਤੇ ਫਿਰ ਗੁੰਡੇ, ਅਤੇ ਹੁਣ ਅੱਜ ਦੇ ਦੇਖਿਆ ਜਾਵੇ ਗੈਂਗਸਟਰਵਾਦ।
ਹੂੰ
ਗੈਂਗਸਟਰਵਾਦ ਵੀ ਡਰੱਗ ਦੇ ਨਾਲ ਇਹਨਾਂ ਦਾ ਗੂੜਾ ਰਿਸ਼ਤਾ ਵਾ।
ਹੂੰ
ਡਰੱਗ ਅਤੇ ਦੇਸ਼ ਵਿਰੋਧੀ ਜਿਹੜੀਆਂ ਘਟਨਾਵਾਂ ਨੇ, ਸਾਡਾ ਗੁਆਂਢੀ ਮੁਲਕ ਆ ਪਾਕਿਸਤਾਨ ਦੇ ਨਾਲ ਜਿਹੜਾ ਹੈਗਾ ਲੱਗਦਾ ਵਾ ਹਿੱਸਾ, ਅਤੇ ਉੱਧਰੋਂ ਵੀ ਜਿਹੜਾ ਹੈਗਾ ਸਾਨੂੰ ਹਥਿਆਰ ਜਿਹੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਨੂੰ ਜਿਹੜਾ ਹੈਗਾ ਗਨ ਕਲਚਰ 'ਚ ਪਾ ਕੇ ਅਤੇ ਨਸ਼ੇ ਦੀ ਤਸਕਰੀ ਕਰਾਈ ਜਾਂਦੀ ਆ।
ਹੂੰ ਹੂੰ
ਇਸੇ ਤਰ੍ਹਾਂ ਹੀ ਇੱਥੋਂ ਜਿਹੜੇ ਕਾਲਜਾਂ 'ਚੋਂ ਉੱਠੇ ਆ, ਇਹ ਡਰੱਗ ਤੋਂ ਹੀ ਉੱਠ ਕੇ ਜਿਹੜੇ ਗੈਂਗਸਟਰ ਬਣ ਜਾਂਦੇ ਨੇ। ਇਸ ਤਰ੍ਹਾਂ ਹੀ ਜੱਗੂ ਭਗਵਾਨਪੁਰੀਆ ਵੀ ਇੱਕ ਖਿਡਾਰੀ ਸੀਗਾ ਜਿਹੜਾ ਕਿ ਇਸ ਦਲਦਲ ਦੇ ਵਿੱਚ ਫਸਿਆ ਹੋਇਆ ਵਾ, ਔਰ ਭਾਵੇਂ ਉਹ ਦੋ ਹਜ਼ਾਰ ਪੰਦਰਾਂ ਤੋਂ ਜੇਲ੍ਹ ਦੇ ਵਿੱਚ ਹੀ ਆ, ਪਰ ਉਸਨੇ ਜੇਲ੍ਹ ਦੇ ਵਿੱਚ ਹੁੰਦਿਆਂ ਹੋਇਆ ਵੀ ਉਹਦਾ ਇੱਕ ਨਾਮ ਜਿਹੜਾ ਹੈਗਾ ਇਹਦੇ ਵਾਂਗ ਲਾਰੈਂਸ ਬਿਸ਼ਨੋਈ ਵਾਂਗ ਹੀ ਚੱਲਦਾ ਸੀ ਤੇ ਕ੍ਰਾਈਮ ਦੀ ਦੁਨੀਆ ਦੇ ਵਿੱਚ, ਕਿਉਂਕਿ ਭਾਵੇਂ ਉਹ ਉਹਦੇ ਤੇ ਦੋਸ਼ ਲੱਗੇ ਆ, ਜਿਵੇਂ ਮੁਖਤਾਰ ਅੰਸਾਰੀ ਨੂੰ ਪੰਜਾਬ ਦੇ ਵਿੱਚ ਲਿਆ ਕੇ ਵੀ ਆਈ ਪੀ ਕਲਚਰ ਰੱਖਿਆ ਗਿਆ ਪ੍ਰੋਟੈਕਸ਼ਨ ਵਾਰੰਟਾਂ ਤੇ, ਤੇ ਔਰ ਉਹਨੂੰ ਵੀ ਆਈ ਪੀ ਖਬਰਾਂ ਵੀ ਲੱਗੀਆਂ ਤੇ ਕਾਂਗਰਸ ਦੇ ਰਾਜ ਦੇ ਦੌਰਾਨ।
ਹੂੰ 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 ਕ੍ਰਾਈਮ ਦੀ ਦੁਨੀਆ ਦੇ ਵਿੱਚ, ਹੂੰ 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 ਹੂੰ
ਫਿਰ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਕਾਂਗਰਸ ਦੇ ਦੌਰਾਨ ਰਾਜ ਦੇ ਦੌਰਾਨ ਹੀ ਬਿਕਰਮ ਸਿੰਘ ਮਜੀਠੀਆ ਵੀ ਇਸ 'ਤੇ ਦੋਸ਼ ਲਾਉਂਦੇ ਸੀ ਸੁਖਜਿੰਦਰ ਸਿੰਘ ਰੰਧਾਵਾ ਤੇ ਵੀ ਉਹਦੇ ਨਜ਼ਦੀਕੀ ਸੰਬੰਧ ਆ ਉਹਦੇ ਨਾਲ, ਜੱਗੂ ਭਗਵਾਨਪੁਰੀਏ ਨਾਲ।
ਹੂੰ
ਉਹ ਕਾਫੀ ਪ੍ਰੈਸ ਕਾਨਫਰੰਸਾਂ ਵੀ ਕਰ ਕੀਤੀਆਂ ਉਹਨਾਂ ਨੇ, ਪਰ ਖੈਰ ਕੋਈ ਸਾਬਤ ਨਹੀਂ ਕਰ ਸਕਿਆ, ਪਰ ਫਿਰ ਵੀ ਉਹ ਗ੍ਰਹਿ ਮੰਤਰੀ ਰਹੇ। ਪਰ ਉਸ ਸਮੇਂ ਤੱਕ ਜਿਹੜਾ ਹੈਗਾ ਜਿਹੜਾ ਕਿ ਅੱਜ ਜਿਹੜੀ ਘਟਨਾ ਵਾਪਰੀ ਆ ਰਾਤ, ਉਹਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਜਿਹੜਾ ਮਾਮੇ ਦਾ ਮੁੰਡਾ ਸੀ ਕਰਨਜੀਤ ਕਰਨਪ੍ਰੀਤ, ਉਹ ਗੱਡੀ ਚਲਾਉਂਦਾ ਸੀ, ਉਹਦਾ ਬਟਾਲੇ ਵੀ ਉਹਨਾਂ ਦਾ ਘਰ ਸੀ, ਉਹ ਗੱਡੀ ਦੇ ਸੀਟ ਤੇ ਬੈਠਾ ਸੀ, ਉਹਦੀ ਮਾਂ ਵੀ ਨਾਲ ਸੀਗੀ। ਮਾਂ ਤੋਂ ਜਿੰਦੀ ਉਹਨਾਂ ਨੇ ਇਹ ਭਾਵੇਂ ਕਿ ਰੈਕੀ ਜਿਹੜੀ ਜ਼ਰੂਰ ਕੀਤੀ ਹੋਏਗੀ, ਵੀ ਕਿੱਧਰ ਨੂੰ ਚੱਲੇ ਆ, ਕਿੱਥੋਂ ਆਏ ਆ। ਤੇ ਉਹਨਾਂ ਨੇ ਆਉਣ ਸਾਰ ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਆਪਾਂ ਦੇਖ ਰਹੇ ਆ ਵੀ ਗੋਲੀਆਂ ਮਾਰ ਕੇ ਗੋਲੀਆਂ ਚਲਾਈਆਂ ਗਈਆਂ ਤੇ ਆਖਰ ਦੋ ਬੰਦੇ ਜਿਹੜੇ ਸੀਸੀਟੀਵੀ ਤੇ ਆਏ ਆ ਮੋਟਰਸਾਈਕਲ ਸਵਾਰ, ਕਿੰਨੇ ਬੰਦੇ ਸੀ, ਬੰਦੇ ਜ਼ਿਆਦਾ ਵੀ ਹੋ ਸਕਦੇ ਆ। ਤੇ ਪਰ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਬੰਬੀਹਾ ਗਰੁੱਪ ਜਿਹੜਾ ਹੈਗਾ, ਉਹ ਭਾਵੇਂ ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ, ਉਹਨਾਂ ਨੇ Facebook ਤੇ ਜਿਹੜਾ ਹੈਗਾ ਜ਼ਿੰਮੇਵਾਰੀ ਲਈ ਆ, ਪਰ ਜਿਹੜਾ ਹੈਗਾ ਔਰਤ ਦਾ ਮਾਰਨਾ, ਇੱਕ ਮਾਂ, ਸਾਰਿਆਂ ਵੱਲੋਂ ਜਿਹੜਾ ਹੈਗਾ ਨਿੰਦਾ ਆ ਰਹੀ ਆ, ਭਾਵੇਂ ਉਹ ਹੈ ਗੈਂਗਸਟਰ ਦੀ ਮਾਂ ਹੁੰਦੀ ਆ ਚਾਹੇ ਕਿਸੇ ਦੀ ਮਾਂ ਹੋਵੇ, ਮਾਂ ਤਾਂ ਮਾਂ ਹੁੰਦੀ ਆ। ਪਰ ਹਾਂ, ਦੇਖਿਆ ਜਾਵੇ ਮਾਂ ਨੂੰ ਜਿਹੜਾ ਜੱਗੂ ਭਗਵਾਨਪੁਰੀਏ ਨੇ ਕਾਂਗਰਸ ਦੇ ਗੌਰਮੈਂਟ ਦੇ ਦੌਰਾਨ ਸਰਪੰਚ ਵੀ ਬਣਾਤਾ ਸੀ ਪਿੰਡ ਦੀ, ਕਿਉਂਕਿ ਸਰਬਸੰਮਤੀ ਨਾਲ ਲੋਕਾਂ ਨੇ ਡਰਦਿਆਂ ਨੇ ਡਰਦਿਆਂ ਨੇ ਬਣਾਤਾ, ਕਿਉਂਕਿ ਇਸ ਤਰ੍ਹਾਂ ਗੈਂਗਸਟਰ ਜਿਹੜੇ ਹੈਗੇ ਆ ਜੇਲ੍ਹਾਂ ਦੇ ਵਿੱਚ ਬੈਠੇ।
ਚੁਣਿਆ ਸੀ।
ਮੈਨੂੰ ਯਾਦ ਆ ਕਾਲਾ ਧਨੌਲਾ ਸੀਗਾ, ਉਹ ਵੀ ਗੈਂਗਸਟਰ ਸੀਗਾ ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚ, ਉਹ ਵੀ ਨਾਮੀ ਗੈਂਗਸਟਰ ਸੀਗਾ। ਉਹਨੇ ਜੇਲ੍ਹ ਦੇ ਵਿੱਚ ਬੈਠਿਆ ਆਪ ਵੀ ਕੌਂਸਲਰ ਬਣ ਗਿਆ, ਆਪਦੇ ਟੱਬਰ ਨੂੰ ਵੀ ਕੌਂਸਲਰ, ਆਪਦੀ ਮਾਤਾ ਨੂੰ ਵੀ ਕੌਂਸਲਰ, ਆਪਦੀ ਮਾਤਾ ਨਗਰ ਕੌਂਸਲ ਦੀ ਪ੍ਰਧਾਨ ਬਣਾਤਾ ਸੀ ਅਕਾਲੀ ਗੌਰਮੈਂਟ ਵੇਲੇ, ਜਾਣੀ ਕਿ ਉਹਦਾ ਇੰਨਾ ਦਬਦਬਾ ਸੀ ਜਿਸ ਬੇਸ ਤੇ ਉਹਨੂੰ ਜ਼ਮਾਨਤ ਮਿਲ ਜਾਂਦੀ ਸੀ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਇਹ ਵੀ ਜੇਕਰ ਦੇਖਿਆ ਜਾਵੇ ਇਹਨੇ ਵੀ ਆਪਣੀ ਮਾਂ ਸਰਪੰਚ ਬਣਾਤੀ। ਇੱਕ ਹੋਰ ਗੱਲ ਜਿਹੜੀ ਹੈਗੀ ਆ ਸਾਹਮਣੇ ਆਈ ਸੀ, ਜਦੋਂ ਕਾਂਗਰਸ ਦਾ ਰਾਜ ਸੀ ਉਸ ਸਮੇਂ ਇਹਦੀ ਜਿਹੜੀ ਪਤਨੀ ਸੀ ਜੱਗੂ ਭਗਵਾਨਪੁਰੀਏ ਦੀ, ਉਹਦਾ ਉਹਦੀ ਮੌਤ ਹੋ ਜਾਂਦੀ ਆ ਤੇ ਤੇ ਮੂੰਹ ਹਨੇਰੇ ਹੀ ਉਹਦਾ ਸੰਸਕਾਰ ਕਰ ਦਿੱਤਾ ਜਾਂਦਾ, ਉਹਨੂੰ ਸਿਵਿਆਂ ਦੇ ਵਿੱਚ ਸੰਸਕਾਰ ਕਰ ਦਿੱਤਾ ਜਾਂਦਾ ਤੇ ਔਰ ਕਿਸੇ ਨੂੰ ਉਡੀਕਿਆ ਵੀ ਨਹੀਂ ਜਾਂਦਾ। ਜਿਸ ਤੋਂ ਬਾਅਦ ਦੇ ਵਿੱਚ ਕੁੜੀ ਦੇ ਪੇਕੇ ਆ ਕੇ ਰੌਲਾ ਪਾਉਂਦੇ ਆ, ਪਰ ਉਹਨਾਂ ਦੀ ਕਿਸੇ ਨੇ ਨਹੀਂ ਸੁਣੀ ਵੀ ਸਾਡੀ ਕੁੜੀ ਨੂੰ ਇਹਨਾਂ ਨੇ ਕਤਲ ਕਰਤਾ, ਜਲਾਤਾ।
ਹੂੰ
ਆਖਰ ਇਹ ਅਜੇ ਤੱਕ ਗੱਲ ਬਾਹਰ ਨਹੀਂ ਆਈ, ਭਾਵੇਂ ਕਿ ਅੱਜ ਆਪਾਂ ਇਸ ਮੰਚ ਤੇ ਗੱਲ ਦੱਸ ਰਹੇ ਹਾਂ, ਕਿਉਂਕਿ ਹੋ ਸਕਦਾ ਹੁਣ ਉਹ ਵੀ ਜਾਂਚਾਂ ਜਿਹੜੀਆਂ ਸ਼ੁਰੂ ਹੋਣ ਕੀ ਜਿਹੜਾ ਕਨੈਕਸ਼ਨ ਜਿਹੜਾ ਹੈਗਾ ਕਿੱਧਰੋਂ ਆਇਆ, ਕਿੱਧਰ ਨੂੰ ਚੱਲਿਆ ਤੇ ਔਰ ਉਦੋਂ ਮਾਮਲਾ ਕਿਉਂ ਨਹੀਂ ਦਰਜ ਹੋਇਆ, ਕਿਉਂਕਿ ਜੱਗੂ ਭਗਵਾਨਪੁਰੀਏ ਤੇ ਜਿਹੜੇ ਹੈਗੇ ਆ ਕਤਲਾਂ ਤੇ ਫਿਰੌਤੀਆਂ ਦੇ ਰੰਗਦਾਰੀਆਂ ਤੇ ਜਿਹੜੇ ਹੈਗੀਆਂ ਮੰਗਣ ਤੇ ਬਹੁਤ ਸਾਰੇ ਮਾਮਲੇ ਦਰਜ ਆ, ਜਿਹੜਾ ਕਿ ਇਸ ਵਾਰ ਇਸ ਸਮੇਂ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਆ, ਕਿਉਂਕਿ ਸਿੱਧੂ ਮੂਸੇ ਵਾਲੇ ਕੇਸ ਦੇ ਵਿੱਚ ਵੀ ਇਹਦਾ ਨਾਮ ਜੱਗੂ ਭਗਵਾਨਪੁਰੀਏ ਦਾ ਆਇਆ ਸੀਗਾ।
ਕਹਿ ਰਹੇ ਹਾਂ।
ਹੁਣ ਆਪਾਂ ਦੇਖਦੇ ਆ ਵੀ ਸਰਕਾਰ ਜਿਹੜਾ ਹੈਗਾ ਅੱਗੇ ਜੀ ਕਿੱਧਰ ਨੂੰ ਜਿਹੜੀ ਜਾਂਚ ਜਾਂਦੀ ਆ, ਤੇ ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਕੀ ਐਕਸ਼ਨ ਲੈਂਦੀ। ਹੂੰ ਵੈਸੇ ਤਿੰਨੋਂ ਹੀ ਮਸਲੇ ਦੇਖਣ ਵਾਲੇ ਹੋਣਗੇ ਜਟਪੁਰੀ ਸਾਹਿਬ, ਕਿਉਂਕਿ ਤਿੰਨੋਂ ਹੀ ਮਸਲਿਆਂ ਦੇ ਵਿੱਚ ਜਦੋਂ ਵੀ ਹੁਣ ਜਾਂਚ ਦਰ ਜਾਂਚ ਪੰਨੇ ਖੁੱਲਣਗੇ ਤਾਂ ਕਈ ਜਿਹੜੇ ਨੇ ਉਹ ਸ਼ਾਇਦ ਜੋ ਘਰਾਂ 'ਚ ਅੱਜ ਬੈਠੇ ਨੇ, ਜੋ ਇਹਨਾਂ ਮਸਲਿਆਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਚਿੰਤਾ ਹੋਏਗੀ ਕਿ ਕਿੱਥੇ ਅਸੀਂ ਤਾਂ ਨਹੀਂ ਰਗੜੇ ਜਾਈਏ। ਫਿਲਹਾਲ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਰ।